ਈ ਰਾਗੋ ਮਹੱਲਾ ਤੁਖਾ ਬੁਲਿਆਰਾ ਉਤਿਨਕਾਰ ਸਤਨਾਮ ਗੁਰਪ੍ਰਸਾਦੁ ਹਰ ਹਰ ਓਤਿ ਨਾਮ ਹੈ ਵਾਗ੍ਰੀ ਗੀ ਕਾ ਕਾ ਵਾਗ੍ਰੀ ਗੀ ਕਾ ਖਾਲਸਾ ਵਾਗ੍ਰੀ ਗੀ ਕਾ ਕਹੇ ਗੁਰਮੁਖ ਸਾਧ ਸੰਗਤਿ ਜੀ ਸਤਿਗੁਰੂ ਕਾ ਲੇ ਗੁਰੂ ਕਿਰਪਾ ਜਾਰੋ ਜੋ ਕਿਸੇ ਸ਼ਿਕਾਇਤ ਨਹੀਂ ਕਥਾ ਸੀ ਉਸ ਜਗਤ ਦੇ ਪਰਿਵਸਾ ਪਸ ਦੇਖੇ ਚਾਰ ਸੱਜਣਾਂ ਵਾਲੇ ਜਨ ਸੰਤੋ ਪਿੰਡਾਂ ਵਾਲਿਆਂ ਨੇ ਸਤਖੰਡ ਜਨਾਂ ਵਾਲੇ ਵਿਹਾਰੇ ਤੇ ਪਾਇਆ ਗਿਆ ਸੀ ਉਸ ਤੋਂ ਬਾਅਦ ਹਜ਼ੂਰ ਸਾਹਿਬ ਦੇ ਸੰਗਤ ਆਈ ਹੈ ਹਜ਼ੂਰ ਸਾਹਿਬ ਦੇ ਸਤਿਮੇ ਤਾਰਸਾ ਦੇ ਰੂਪ ਧਾਰਨ ਦਾ ਇਹ ਨਾ ਕੋਈ ਸੁਰੀ ਔਰ ਸ੍ਰੀ ਨੀਂ ਸਿੱਖੋ ਕਾਰਸ਼ਾਲਾ ਕਾਰਜਾ ਦੇ ਹਾਰਾ ਸੀ ਸਤਵੀਂ ਕਾਰਸ਼ਾਲਾ ਕਾਰਜ ਧਾਰਨ ਦਾ ਉਸ ਦਿਨ ਸਾਰ ਸੰਗਤ ਦੀ ਪੰਜ ਅਖੰਡ ਪਾਠ ਦਾ ਆਰੰਭ ਕਰਕੇ ਸ੍ਰੀ ਗੁਰੂ ਜੀ ਅੰਸਾਹ ਮਹਾਰਾਜੀ ਦੀ ਖੈਣੀ ਕਥਾ ਦਾ ਆਰੰਭ ਹੋਈ ਹੈ ਉਥੇ ਸ੍ਰੀ ਜਨਸਾਹ ਦਾ ਸਾਰਾ ਸੱਜਖੰਡ ਮਹਿਮਿਲ ਸਾਹਿਬ ਕਸਬੇ ਤੇ ਜਨਸਾਹ ਦੀ ਕਥਾ ਹੋਈ ਹੈ ਅੱਗੇ ਰਹਿ ਰਾਜ ਦੀ ਕਥਾ ਉਥੇ ਸੱਜਖੰਡ ਦੀ ਵੀ ਹੋਈ ਹੈ ਇਹ ਪੇਸ਼ ਹੋਲੇ 300 ਹੋਏ ਸਨ ਸਾਈ ਗੁਰਨਾਸਾਹਬ ਨੂੰ ਬਾਰਾਮਨ ਸ੍ਰੀ ਨਾਨਕ ਪ੍ਰਕਾਸ਼ੀ ਅਰੰਭ ਕੀਤਾ ਗਿਆ ਸੀ ਜੋ ਹਮੇਸ਼ਾ ਲਈ ਆਖੀਂ ਦੇ ਰਹਿਤ ਕੀਤਾ ਜਾਂਦਾ ਹੈ ਇਸ ਪ੍ਰਕਾਰ ਸਾਹਿਬ ਸੰਗਤ ਜੀ ਸਤਖੰਡ ਹਜ਼ੂਰ ਸਾਹਿਬ ਵਿੱਚ ਕਥਾ-ਖਾਈ ਦਾ ਆਰੰਭ ਹੋਈ ਹੈ ਸਤਿਗੁਰ ਸਾਹਿਬ ਦੀ ਕਿਰਪਾ ਨਾਲ ਸਦਕਾ ਅੱਜ ਇਸ ਪ੍ਰਕਾਰ ਕੁਝ ਕੁਝ ਸਤਖੰਡ ਤੋਂ ਵਿੋਖਰੇ ਸਾਹਿਬਾਂ ਆਪਕੇ ਸੰਗਤ ਰਹੀ ਹੈ ਇਹ ਨਗਿਸਾਈ ਗੁਰੂ ਅਕਸ਼ਰ ਨੀਉਂ ਤਾਂ ਸਭ ਯਾਦਵਾਰ ਉਸਾਨ ਵਿੱਚ ਕਥਾ ਹੁੰਦੀ ਰਹੀ ਹੈ ਉੱਥੇ ਤੱਕ ਕਥਾ ਖਾਂਸੇ ਉਹ ਵੀ ਪੁੱਛੀ ਹੋ ਚੁਕੀ ਹੈ ਆਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਹੜਾ ਹਰਾਂ ਦੇ ਪਾਸੋਂ ਲੱਗੇ ਆ ਰਹੇ ਜਲੀ ਲਾ ਕੇ ਕੁਝ ਸੇਕੀ ਜਿਹੜੇ ਖੜੀ ਕੀਤੀ ਸੀ ਬ੍ਰਾਹਮਣ ਸਾਰੇ ਭਾਈ ਤੁਸੀਂ ਕਹੋਗੇ ਜੋ ਇਹ ਜਾਂ ਬਾਂਦ ਜਗਤਪੁਰੂ ਹੋ ਕੇ ਗਿਣੀ ਉਹ ਗਿੰਰੀਆ ਦੇ ਬਾਪੂ ਜਿਹੜੀ ਪੁਰੀ ਸੀ ਉਹ ਸੁਣ ਗੁਰੂ ਮਹਾਰਾਜ ਸਾਹਿਬ ਦੇ ਕੋਲ ਗਈ ਗੋਲ ਕੀ ਕੁੱਤੀ ਤੇ ਮਾਰਾ ਮੇਰੇ ਪਤੀ ਨੇ ਆਖਿਆ ਸੀ ਇਹ ਸਤਗੁਰੂ ਦੇ ਕੋਲ ਲੈ ਲਈ ਮਾਰਾ ਸਾਹਿਬ ਨੂੰ ਤੇ ਪ੍ਰਸੰਨ ਹੋ ਕੇ ਉਹ ਕਾਮ ਤੁਰਨ ਗੋਣੀ ਜਾਣ ਦੀ ਖੋਤੀ ਤੇ ਅੱਗੇ ਜਿਹੜੀਆਂ ਉਹ ਦੋਹਰੀਆਂ ਟੂਬਾਂ ਪਾਈਆਂ ਸੀ ਉਹ ਸਾਰੀਆਂ ਸੋਨੇ ਦੀ ਗਹਿਣੇ ਬਣ ਗਏ ਤੇ ਉਸ ਸਾਰੇ ਬ੍ਰਾਹਮਣ ਕਹਿੰਦੇ ਮਾਰਾ ਹੋਰ ਕਾਨੇ ਬਾਂਦ ਦੇ ਮਾਰੇ ਕੰਨੇ ਵੇੜਾਈ ਸੁ ਪਾਈ ਤੁਸੀਂ ਮੈਨਾਂ ਨਹੀਂ ਸੁਤੇ ਤੁਸੀਂ ਗਾਇੰਦੇ ਅਧਿਕਾਰੀ ਨਹੀਂ ਗੁਰੂ ਕਰਦੇ ਰਹੇ ਤੁਹਾਡੇ ਮੇਨ ਨਾਲ ਚਾਹੇ ਜਿਨ੍ਹਾਂ ਨੇ ਸਰਵਾ ਹੈ ਉਹਨਾਂ ਨੂੰ ਗੁਰੂ ਕਰੋ ਸਭ ਕੁਝ ਪ੍ਰਾਪਤ ਹੁੰਦਾ ਹੈ ਇਸ ਪ੍ਰਕਾਰ ਸਤਗੁਰੂ ਜੀ ਨੂੰ ਕੰਨ ਤੇ ਸੁਣ ਉਹ ਕੁਝ ਫੇਰਦੇ ਮਾਰੇ ਸਾਡ ਵੀ ਸਤਾਰਾ ਸੋ ਅਖੰਡ ਦੇ ਵਿੱਚ ਕੁਝ ਸੇਤੰਗ ਦਾ ਗਹਿਣ ਗੜਾ ਸੀ ਉਹ ਕਰਦੇ ਮਾਰੇ ਸਾਸ ਤੇ ਪਾਕਿਆ ਇਥੇ ਬਾਂਧਨ ਮਾਜਰੇ ਆਏ ਸੀ ਇਹੋ ਗੁਰੂ ਜੀ ਆਇਆਂ ਜੀ ਨੇ ਇਹੋ ਚਰਨ ਪਾਏ ਸਨ ਸਹਿ ਸ਼੍ਰੀ ਕਉਬ ਸਹਿਨੀ ਉਤੇ ਆ ਕੇ ਚਰਨ ਪਾਏ ਸਨ ਇਹ ਇੱਕ ਬ੍ਰਾਹਮਣ ਦੀ ਲੜਕੀ ਸਖਰਾਂ ਦੀ ਇੱਕ ਪਠਾਣਾ ਦੀ ਬਣੀ ਹੋਈ ਸੀ ਉਹ ਗੁਰੂ ਸਾਹਿਬ ਨੇ ਛਡਾਈ ਸੀ ਇਹ ਪਹਿਲਾ ਯਾਦਗਾਰ ਗੁਰਦੁਆਰਾ ਸਾਹਿਬ ਜਿੱਥੇ ਵਿਖਾਣ ਲੱਗਾ ਹੈ ਅਜੇ ਗੁਰਦੁਆਰਾ ਸਾਹਿਬ ਯਾਦਗਾਰ ਇਹ ਬਣਾਇਆ ਨਹੀਂ ਉਹ ਸਾਹਿਬ ਲਈ ਖਾਣ ਹੈ ਮਾਰਾ ਸ਼੍ਰੀ ਕਾਸ਼ਾ ਦਾ ਕਿੱਥੇ 200 ਗ੍ਰਾਮ ਚਰਨ ਪਾਏ ਹੋਣੇ ਇਹ ਜੋ ਗੁਰੂ ਕਲੀ ਚਰਨ ਆ ਰਹੇ ਹਨ ਕੋਪਰਚਾਰਨ ਉਸ ਵੇਲੇ ਪਾਈਸਾ ਸਿੰਘ ਦੇ ਸਹੇਦ ਜੀ ਨਾਲ ਆ ਕੇ ਆਏ ਸਮੇਂ ਕੁਝ ਫਿਰ ਤੋਂ ਇਹ ਸੌਣ ਦੇ ਗੁਰੂ ਸਾਹਿਬ ਜੀ ਕੋਲ ਚੱਲ ਪਾ ਕੇ ਇਹ ਥਾਂ ਨੂੰ ਕਾਗ ਲਾਈ ਸੀ ਉਸੇ ਥਾਂ ਵਿੱਚ ਅੱਜ ਇਹ ਜੋ ਸਚਕਲ ਜੀ ਹਰ ਸਾਹਿਬ ਤੋਂ ਸਾਹੀ ਕਥਾ ਪਰਾਰੰਭ ਹੋਈ ਹੈ ਉਹ ਸਭ ਸੰਗਤ ਦੀ શ્રી ਰਾਜ ਦੇ ਇਸੇ ਦਰਸ਼ਾਰੇ ਬਰਜਾਰੇ ਸ਼ਬਦ ਤੋਂ ਅੱਜ ਆਰੰਭ ਹੋ ਰਹੀ ਹੈ ਇੱਥੇ ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ ਇਕ ਓੰਕਾਰ ਸਤਨਾਮ ਗੁਰ ਪ੍ਰਸਾਦ ਹਰ ਹਰ ਉਤਮ ਨਾਮ ਹੈ ਜੀਵ ਨੂੰ ਅੰਤਰ ਜਾਮੀ ਦੇ ਸਾਹਿਬ ਸਾਹਿਬ ਸੰਗਤ ਦੀ ਸਿਖਣ ਬੇਨਤੀ ਕੀਤੀ ਕਿ ਸਿੱਖੇ ਪਾਤਸ਼ਾਹ ਬਣਜਾਰੇ ਦੇ ਤਰੀਕੇ ਦੇ ਨਾਲ ਅਸੀਂ ਬੰਦ ਜਿਹੜਾ ਕਰਨਾ ਹੈ ਉਹ ਕਿਸ ਪ੍ਰਕਾਰ ਦਾ ਜੀਵ ਨੂੰ ਬਣਜਾਰਾ ਬਣਨਾ ਚਾਹੀਦਾ ਹੈ ਐਸਾ ਉਪਦੇਸ਼ ਦਿਓ ਪੁਰਕੇ ਗੁਰੂ ਜੀ ਦੇ ਪਾਰਸ਼ਿਆਂ ਨੇ ਕਿਹਦੇ ਮਹਾਰਾਜ ਨੂੰ ਘਰੇ ਚੂੜੇ ਵਿੱਚ ਵੀ ਸੰਦੇ ਦੇ ਗੁਰੂ ਨਾਨਕ ਸਾਹਿਬ ਜੀ ਜਿਵੇਂ ਤੋਂ ਆਏ ਹੈ ਉਹ ਫਿਰ ਉਪਦੇਸ਼ ਬਖਸ਼ਿਆ ਸੀ ਜਿਨ੍ਹਾਂ ਦੇ ਕੋਲ ਵਿੱਚ ਭਾਈ ਮੱਖਣ ਸਾਹਿਬ ਜੀ ਜਿਨ੍ਹਾਂ ਨੇ ਪਾਰਸ਼ਿਆਂ ਨੂੰ ਹੋਰੇ ਦੇ ਦੇਖਿਆ ਨਿ ਪਰਗਟ ਕੀਤਾ ਸੀ ਅਤੇ ਲਖੀ ਸਾਹਿਬ ਉਹ ਮੰਨ ਇਹ ਬੁਢੀ ਨੂੰ ਕੋਈ ਨਹੀਂ ਆਣਾ ਸੰਤ ਬਾਣੀ ਦੀ ਸੰਤ ਕ੍ਰਿਸ਼ਨ ਜੀ ਦੀ ਉਹਦੇ ਹੋਂਦ ਤੋਂ ਨੂੰ ਲਈ ਹਮ ਗੁਰੂ ਸੁਖਾਇ ਦੀ ਇਹਨਾਂ ਨੂੰ ਕਰਕੇ ਉੱਥੇ ਪਾਂਡੇ ਦੇ ਅੰਦਰ ਮੇਰਾ ਸੌਂਜੀਦਾ ਹੈ ਅੰਦਰ ਦੇ ਪ੍ਰਚਾਰ ਕੀਤਾ ਸੀ 10000 ਰੁਪਏ ਆਣੇ ਨੂੰ ਗੰ데요 ਨਾਮ ਰਿਖਾਇਆ ਸੀ ਕੋਈ ਕੰਮ ਤੋਂ ਨਹੀਂ ਕਰਕੇ ਨਾ ਕਿਸੇ ਕੋਲ ਤੋਂ ਸਿਕਾਇਆ ਨਹੀਂ ਇਹ ਕੰਮ ਤੋਂ 10000 ਰੁਪਏ ਅੰਦਰ ਕਾਇਆ ਸੀ ਉਸ ਪ੍ਰਕਾਸ਼ਾਂ ਕਰਨ ਦੀ ਇਹ ਜਿਹੜਾ ਕਿਸੇ ਸੀ ਉਹ ਲਾਉਣੇ ਦੀ ਗੋਣ ਦੇ ਨਾ ਉਹ ਬਿਮਾਰ ਨਹੀਂ ਹੋਣੇ

ਜੋ ਇਹਨਾਂ ਨੂੰ ਇਹ ਮਾਨੀਏ ਮਨਾ ਰਾਸ ਤੋਂ ਕੋਈ ਵੀ ਬੰਦਾਰਾ ਨਹੀਂ ਆਇਆ ਹੈ ਬੰਦ ਕੇ ਸਾਰੇ ਕਰਦੇ ਹੋਏ ਕੋਈ ਅਜੇ ਕਰਮੇ ਨੇ ਕਰਦੇ ਹਨ ਵਿਕਾਰਾਂ ਨੂੰ ਕੋਈ ਇਸੇ ਕਰਮੇ ਦੇ ਸਿਕਾਂ ਕਰਮੇ ਦੇ ਸਰਵੇਸ ਹੈ ਇਹਨਾਂ ਕਰਕੇ ਜੀ ਸਾਰੇ ਬੰਦਾਰੇ ਹੋਏ ਉਹ ਬੰਦਾਰੇ ਉਹ ਪਰਖਣ ਖੋਣ ਦੇ ਪਰਖਣ ਨੂੰ ਨਾ ਦਾਣਦੇ ਕੋਈ ਮੰਨ ਰਿਹਾ ਉਹ ਆਖਲਾ ਲੋਕ ਲੋਕ ਦੇ ਤੇ ਕਹਿੰਦਾ ਹੈ ਗੁਰੂ ਜੀ ਨੂੰ ਅਨੁਭੂਤ ਅਦਰ ਪਾਉਣ ਦਾ ਸੱਚ ਕਹਿੰਦੇ ਤੇ ਉਹ ਮਾਰੇ ਸਾਹ ਆ ਦੇ ਸਰੀਰ ਦੀ ਜੀਵਨ ਦਾ ਦੱਸਦੇ ਹਨ ਉਹ ਸਭ ਕੁਝ ਰੂਹ ਦੇ ਜੀਵਨਾਰਾ ਇਹ ਸਿਰਫ ਕਰਨ ਦੇ ਜੋ ਤਮੇਰਿ ਮਜ਼ਬੂਹ ਬਣਾਉਣੇ ਚਾਹੇ ਜਿਵੇਂ ਦਿੱਤੇ ਬਾਜ ਨਹੀਂ ਸਿਰਫ ਇਹੋ ਆਨੰਕਾਰ ਸਾਰਿਆਂ ਦਾ ਪ੍ਰਕਾਸ਼ ਦੇਵੇ ਉਹ ਜਨੰਗਰ ਦੇ ਤ੍ਰਿਣਿਕ ਲਖਣ ਗੋ ਤੇ ਸਾਰੇ ਸਾਡੇ ਹੁੰਦੇ ਹੋਣ ਨਾਮ ਪ੍ਰਸਿੱਧ ਹੋਵੇ ਗੁਰ ਪ੍ਰਸਾਦ ਗ੍ਰੰਥ ਦੀ ਤਰ੍ਹਾਂ ਪ੍ਰਾਪਤ ਹੋਵੇ ਇਹ ਮੇਰੇ ਮੰਗਲ ਗੋਆਰੀ ਮੇਰੇ ਜੀਵਨ ਦਾ ਸਹਾਇਕ ਜੀ ਹੈ। ਇਕਹਰੀ ਦਾ ਉਥੇ ਇਕਹਰੀ ਆਰੇ ਸਾਹਿਬ ਜੀ ਨੂੰ ਜੇ ਮੈਂ ਮੈਨੂੰ ਸੋਚਦਾ ਕਿ ਉਹ ਸਹਾਇਕ ਜੀ ਦੇ ਉਹ ਸਿਰ ਦੇ ਆਦਮੀ ਤੋਂ ਮੈਂ ਸਤਨਾਗਰ ਪ੍ਰਸਾਦ ਵਰਤੋ ਤੇ ਉੱਥੇ ਮੇਰੇ ਸਾਹਮਣੇ ਉਹ ਯਾਰੇ ਦੇ ਪਿਆਰ ਨੇ ਜੀ ਸਤਨਾਗਰ ਪ੍ਰਸਾਦ ਕਰਿਆ ਹੋ। ਗੋਪੀ ਪੰਡਤ ਸਾਹਿਬ ਜੀ ਦੀ ਯਾਰੀ ਕੋਲ ਸਰਬਸਤ ਸਾਹਿਬ ਸੁਨਿਗੁਣ ਜੀ ਸਾਹਿਬ ਜੀ ਨੂੰ ਹਰੇਕ ਚਾਰੀ ਜੀ ਜੀ ਪੂਰੇ ਇਸ ਸਰਕਾਰ ਮਹਾਰਾਜ ਸਾਹਿਬ ਜੀ ਨੂੰ ਨੋ ਅਰਦੇ ਦਾ ਸਤਿਨਾਮ ਕਰਦਾ ਤੇ ਬ੍ਰਿਜ ਸਾਹਿਬ ਦਾ ਧੰਨ ਚਿੱਤਾ ਹੈ ਇਸੇ ਤਰ੍ਹਾਂ ਦੇ ਸਤਿਨਾਮ ਕਰਦਾ ਤੇ ਜੀ ਬਹੁਤ ਬਹੁਤ ਅਕਾਲ ਮੁਰੇ ਜੀ ਨੂੰ ਸਰਕਾਰ ਇਹਨੇ ਮੰਤਰ ਮਹਾਂ ਮੰਨ ਕਲੇ ਮਾਰਨ ਕੋਤੀ ਯਾਰ ਸਾਡੇ ਬਾਣੇ ਦਾ ਜਾਰੀ ਕੀਤਾ ਹੈ ਇਸ ਸਰਕਾਰ ਸਾਹਿਬ ਜੀ ਇਹ ਸੁਭਦ ਮੰਨਣ ਉਚਾਰਨ ਕੀਤੀ ਹੈ ਜਿਥੇ ਮਹਾਰਾਜ ਸਾਹਿਬ ਜੀ ਆਪਣੀ ਦੇ ਪ੍ਰੋਫੈਸਰ ਹਰਿਸ਼ੰਕਰ ਜੀ ਬਿਨੈ ਦੀ ਕਿਰਪਾ ਕਰਕੇ ਪ੍ਰਾਪਤ ਲੈ ਕੇ ਕੋਈ ਕਹਿਣ ਕਰੇ ਬਾਨੀ ਮੰਤਰ ਮੰਗਦੇ ਹੋਏ ਇਹ ਗੋਡਸਾਹ ਮੰਤਰ ਸਹੀ ਨੂੰ ਪਾਉਂਦਾ ਹੈ ਜਿਹਦੀ ਨੇ ਕੋਈ ਯਾਦ ਕਰਦਾ ਹੈ ਇਹ ਨੂੰ ਭਗਤੋਂ ਰੋਸ਼ਨੀ ਨਾ ਇਹ ਬੋਰਾਹ ਕਾ ਮੰਤਰ ਹੋਣਾ ਨਾ ਇਹ ਹਰਿਆਰੇ ਸਖੀਨ ਹੈ ਸੱਤ ਬਾਰਾਹ ਕਾ ਮੰਤਰ ਹੋਣਾ ਨਾ ਇਹ ਹਰਿਆਰੇ ਸਖੀਨ ਹੈ ਜਿਹਦੇ ਚੱਦ ਸਖੀਤ ਸੀਗਾ ਇਸੇ ਨਾਲ ਸਾਥੀ ਨੂੰ ਗੁਰੂ ਸਾਹਿਬ ਦਾ ਦੱਸੋ ਇਹ ਮੰਤਰ ਬੱਛੀ ਦੀ ਗੱਲ ਨਾਲ ਗੁਰੂ ਜੀ ਬਾਨੀ ਚਾਰਨੀ ਕੀਤੀ ਹੈ ਬਈਰ ਫਿਰ ਮਾਉਂਦੇ ਹਨ ਹਰ ਹਰ ਇੱਕ ਤੋਂ ਨਾਮ ਹੈ ਉਹ ਭਾਈ ਹਰਿਕ ਨੂੰ ਹਰਿ ਪਰੇ ਕਰਨ ਵਾਲਾ ਹਰ ਹਰ ਦੇ ਪ੍ਰਵੇਸ਼ ਸਾਰੇ ਮਾ ਵਿਚ ਜੋਤ ਨੂੰ ਹਰਿਆਵੰਤਾ ਕਰਦਾ ਹੈ ਸਵਰਗ ਦੇ ਇੰਦਰੀਆਂ ਨੂੰ ਮਨਾਉਣਾ ਸਾਨਾ ਨੂੰ ਬੁੱਧੀਆ ਨੂੰ ਅਧਿਕਤਾਂ ਨੂੰ ਸੂਰੀ ਚੰਦ ਆਦਿਕ ਨੂੰ ਸਾਰੇ ਨੂੰ ਹਰੇ ਪਰੇ ਪ੍ਰਕਾਸ਼ ਕਰਕੇ ਕਰਨਾ ਹੈ ਚਾਰ ਖਾਣੀਆਂ ਨੂੰ ਦੂਜੇ ਬਾਤ ਆ ਦੇ ਖਾਣੀਆਂ ਨੂੰ ਸਾਰੇ ਨੂੰ ਕੁਝ ਨਰਾਜ਼ ਕੀਤਾ ਕੋਈ ਛੜੀ ਦਾ ਪ੍ਰਵੇਸ਼ ਨਹੀਂ ਨਾ ਸਾਰੇ ਨਾਣਾ ਨਾਲ ਕੁਝ ਸੁਣੇ ਸੁਣਾਵੋ ਜਿਹਨੇ ਤੇਰੀਆ ਤੱਕ ਕੋਈ ਕੋਈ ਨਹੀਂ ਜਿਹਨੇ ਦੋ ਤੀ ਮਨੱਖੋ ਬਹੰਤ ਪਸ਼ੂ ਪੰਛੀ ਆਦਿਕ ਹੋਨੇ ਇਹ ਸਭ ਆਦਮਾ ਦਾ ਸਾਰੇ ਨੂੰ ਸਿਰ ਗਿਆ ਹੈ ਸਾਰੇ ਵੇਖਣਾ ਕੀਤਾ ਹੈ ਸਭ ਬ੍ਰਹਮੰਡਾਂ ਖੰਡਾਂ ਆਰ ਕੰਦੇ ਤਾਂ ਹੀ ਕੋਈ ਕੋਣ ਕੋਟ ਕੋਟ ਬ੍ਰਹਮੰਡ ਯਾਸ ਜਿਨ ਕਿਰਿਆ ਤਦ ਕੋਈ ਸਾਰੇ ਸੰਸਾਰ ਰਤਨ ਸੁਖ ਹੈ ਪਿਆਰੇ ਜੀ ਅਰਬ ਦੇ ਨਾਮ ਚਾਰਨ ਕਰਦੇ ਹਨਾਰੇ ਜੀਏ ਸੱਦੇ ਕਟ ਪਾਲਦਾ ਜਿਸ ਨੂੰ ਰੱਬ ਜੜ ਤੇ ਪਾਲਣਾ ਵੀ ਹੋਰ ਨਹੀਂ ਤੇ ਬਣਾ ਕੋਈ ਕਰਨਿਆ 18 ਲੱਖ ਤੋਂ ਉਪਾਈ ਹਿਸਕ ਦੀਆ ਸਦ ਹੋ ਕੋ ਤਦਕਾ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਜੀ ਸਾਰੇ ਮੁੜ ਕੇ ਜਿਹਨਾਂ ਵਾਲ ਜੀ ਆ ਸਾਰੇ ਜੀਵਾਂ ਦੇ ਤਾਹੀਂ ਮਾਧਰ ਦੇ ਗਰਭ ਵਿੱਚ ਹੀ ਬਰਜਮਾਇਆ ਕਰਦਾ ਮਾਤਾ ਕੋਲੋਂ ਇਹ ਵਰਤਾਲ ਕਰੇ ਕੋਈ ਕੋ ਮਨੋਸਾਰੀ ਹੈ ਇਹ ਸਾਰ ਜਾਨ ਕੋ ਦਾਤ ਦੇਤ ਅਜਾਨ ਕੋ ਦੇਤ ਧਰਮ ਕੋ ਦੇਤ ਜਮਾਨ ਕੋ ਦੇਹ ਹੈ ਜਮੀਨ ਦੀ ਜੰਮਾਣ ਦੀ ਜਮਾਨਾ ਆਕਾਸ਼ ਦੀ ਧੂਲ ਦੀ ਜਾਨਦਾਰਾ ਨੇ ਇਹ ਨਾ ਪੌਦੇ ਜਿਹੜੇ ਹਨ ਬਰਖਾ ਦੇ ਬੂਟੇ ਸਾਰਿਆਂ ਨੂੰ ਖਰਾਕ ਦਿੰਦਾ ਹੈ ਬ੍ਰਹਮੇਸ਼ਰ जान जान वाले ने भी भगवान अज्ञानियों ने भी ज्ञान 준ਦਾ ਹੈ ਐਸਾ ਪਰਮੇਸ਼ਰ ਸਾਰਿਆਂ ਦੀ ਪੰਦਾਲਾ ਕਰਨ ਵਾਲਾ ਹੈ ਉਹ ਸਾਰਿਆਂ ਜਿਹੜੇ ਪ੍ਰਤੀ ਕਾਨੂੰਨ ਪਾਲਣਾ ਕਰਵਾ ਹੈ ਪਰਮੇਸ਼ਰ ਇਸ ਤਿਸ ਪ੍ਰਕਾਰ ਸੈਲ ਪੱਥਰ ਜਨ ਤੋਂ ਪਾਏ ਤਾਂ ਕਾਰੀ ਕਾਗੋ ਕਰ ਰਿਆ ਪੱਥਰੀਆਂ ਸ਼ਲੰਗ ਦੀ ਸ਼ਕਰ ਖੋਰੀਆਂ ਲਾ ਕੇ ਪੱਥਰوں ਖੁਕਾਣ ਦੇ ਛੱਕਰ ਪੈਦਾ ਕਰਕੇ ਪਾਲਣਾ ਕਰਵਾ ਹੈ ਕਟ ਕਟ ਰਮਈਆ ਤੋ ਮੇਰੇ ਭਾਈਓ ਕਦਮ ਕਦਮ ਦੇ ਅੰਦਰ ਇਹ ਚਾਰ ਖਾਨੀਆਂ ਨੇ ਸਾਡੇ ਇੱਕ ਰੋਸ ਕੱਢ ਚਲੀ ਆਉਂਦੇ ਅੰਦਰ ਕਟਨ ਪਾ ਕਰਨ ਦੇ ਅੰਦਰ ਹੈ ਉਹ ਰੁਈਆ ਰੁਈਆ ਹੋਇਆ ਹੈ ਸਤਬਦ ਦੇ ਨਖਰ 프리 ਪ੍ਰਵੇਸ਼ੁਰ ਹੈ ਤੂੰ ਹਰ ਸਦਾ ਤੇ ਆ ਇੱਥੇ ਗਈ ਸਤਬਦ ਦੇ ਨਖਰ ਤੋਂ ਕੋਈ ਜੇ ਪ੍ਰਵੇਸ਼ ਹੋ ਕੇ ਜੇ ਲਾ ਪਾਲਣਾ ਕਰਦਾ ਉਹ ਦੋ ਕੇ ਪਾਲਣਾ ਕਰੀ ਜਾਂਦਾ ਆਪਣਾ ਆਪ ਨਹੀਂ ਬਣਾਉਣਾ ਦੁਨੀਆਂ ਦੀ ਆਤਮਾ ਜੇ ਕੋਈ ਇਹ ਕੋਈ ਚੰਗਾਈ ਮੰਤ ਜਬਦ ਦਿਖਾਵੇ ਕਬਾ ਚੰਗਾ ਕੰਮ ਕਰ ਲੈ ਮਨਜ ਬਣਾ ਦੇ ਬਦਾ ਹੈ ਇੱਕ ਤੇ ਗੁਣੇ ਤੂੰ ਜਗਨੀਆਂ ਦੇ ਨੋ ਪਛੋਟ ਆਵੇ ਉਹ ਗੁਬਤ ਹੋਏ ਪਰਦੇ ਪਾਲਣਾ ਕਰਨਾ ਹੈ ਉਸ ਵਾਇਗਰ ਨੂੰ ਸਦਾ ਤੇ ਹੋਣਾ ਕਰੀਏ ਪਿਆਰੇ ਉਸ ਦਿਨ ਅਵਰਨਾ ਕੀ ਉਸ ਵਾਇਗਰ ਨੂੰ ਬਣਾ ਜੇ ਉਹ ਧਾਵਾਂਗੇ ਉਹ ਪਾਰਸ਼ ਕਲਾ ਕਰਤੇ ਜੀ ਮਾਨ ਦੀ ਜੇ ਅਥਾ ਤਾਂ ਸੋਨੇ ਤੋਂ ਬਣਾਤੀ ਨਹੀਂ ਜਿਹੜੀ ਉਹ ਪਾਰਸ਼ ਰਖੋ ਜਾਂਦੀ ਹੈ ਇਹ ਨਾ ਉਹ ਪਾਰਸ਼ ਰਖੋ ਨੇ ਕਰਕੇ ਹਿੰਦੂਆਂ ਦੇ ਗਾਂ ਵਰਨਾ ਤੇ ਵਸੰਨਾ ਦੇ ਮੱਧ ਵਿੱਚ ਉਹ ਸਭ ਵਗੈਰਾ ਬੜਾ ਸ਼ਾਂਤ ਹੋ ਰਹੀ ਨਹੀਂ ਹੈ ਕਿ ਕੋਈ ਯੋਧ ਮਾਇਗਰੀ ਦੀ ਹੈ ਤੂੰ ਮੋਹ ਮਾਇਆ ਜੱਤ ਲਾਏ ਦੁਨੀਆਂ ਨੂੰ ਛੱਡ ਕੇ ਮੌਤ ਮੋਲ ਤੋਂ ਬਿਲਕੁਲ ਆindਹਾਨਾ ਬੇਸੋਧ ਚੱਲੇ ਦੁਖੜੀ ਉਹ ਸ਼ਾਂਤ ਰਹੀ ਇਸ ਦੁਨੀਆਂ ਛੱਡ ਕੇ ਤੁਰ ਜਾਂਦੇ ਜਿਸੇ ਹੋਏ ਤੇ ਦੁੱਖ ਕੋ ਉਦੇ ਰਹਿੰਦੇ ਆਂਦਰੋਂ ਹੁੰਦੇ ਜਾਂਦੇ ਤਾਹਾਂ ਮਾਰਦੇ ਕੋਈ ਨਾ ਦੇਖ ਕਰਨੀ ਸੁਣਾ ਪਈ ਹੈ ਜਨ ਨਾਮਿਕ ਨਾਮ ਤੇ ਆਇਆ ਜੀ ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਜਨ ਹਨ ਵਾਹਿਗੁਰੂ ਦੇ ਚਾਰੇ ਐਸੇ ਬਣ ਜਾ ਰਹੇ ਬਣੇ ਉਹਨਾਂ ਪਰਮੇਸ਼ਰ ਦਾ ਨਾਮ ਨੂੰ ਘੋਣਾ ਕੀਤਾ ਹੈ ਧਿਆਨ ਨਾਲ ਦਿੱਤੀ ਕਰਕੇ ਅਰਹਾਂ ਤੋਂ ਸਫਾਈ ਹੋ ਜੇ ਮਹਾਂ ਗੁਰ ਜੀ ਨੇ ਨਾਮ ਨੂੰ ਪਿਆਇਆ ਉਹ ਵੀ ਸ਼ੈਤਾਨੀ ਹੁੰਦੀ ਹੈ ਮਾਰੇ ਜਿਹੜਾ ਪਾਈ ਹੰਤ ਦੇ ਸਵੇ ਇਹ ਮਾਤਾ ਦੇ ਵ੍ਰਿਤ ਬ੍ਰਿਤ ਦਾਵਾ ਕਰਦਾ ਇਹ ਹੰਤ ਦੇ ਸਵੇ ਇਹ ਸਹਾਇ ਹੁੰਦਾ ਹੈ ਇਹ ਮਿੱਤਰ ਜੀ ਨੇ ਫਤਹਾ ਹੁੰਦਾ ਪਿਆਰਾ ਹੁੰਦਾ ਹੈ ਮੈਂ ਹਰ ਦਿਨ ਅਵਰਨਾ ਤੂੰ ਸਾਨੂੰ ਬਹਰ ਗੁਰੂ ਸਿਕੋ ਹਰੀ ਅਕਾਂਖ ਪਰਸ ਦੇ ਬਗੈਰ ਅਗਰ ਇਸਤਾਨ ਚ ਹੋਰ ਕੋਈ ਨਹੀਂ ਵਿਸਣਾ ਹੈ ਹਰ ਗੁਰ ਸਰਨਾਈ ਪਾਈ ਮੈਂ ਬਹਰ ਸਾਰੇ ਧੋਜ ਪ੍ਰਤੀਕ ਮੈਂ ਉਹ ਪਾਈ ਦਾ ਤੂ ਹੈ ਹਰ ਗੁਰ ਸਰਨਾਈ ਪਾਈ ਹੈ ਬਲਿਆ ਰਿਆ ਕੋਈ ਵੀ ਬੰਦ ਕਰਨ ਵਾਲਾ ਉਸੇ ਉਸੇ ਕਰਮਾਂ ਦੇ ਉਹ ਮਿੱਤਰ ਕੋ ਜਿੰਦੀਆਂ ਸੋਣੇ ਕਰਕੇ ਉਹ ਸ੍ਰੀ ਅਕਾਲ ਪੁਰਖ ਨੂੰ ਗੁਰੂ ਸਾਹਿਬ ਦੀ ਸ਼ਰਨ ਪਾਏ ਕੇ ਪਾਈ ਦਾ ਹੈ ਵੱਡੇ ਭਾਗ ਪ੍ਰਾਪਤ ਹੋ ਸਤਿਗੁਰੂ ਸਾਹਿਬ ਦੀ ਪ੍ਰਾਪਤੀ ਕਿਹਨੇ ਹੁੰਦੀ ਹੈ ਜਿਨ੍ਹਾਂ ਦੇ ਅੰਦਰ ਵੱਡੇ ਭਾਗ ਦੇ ਨਿਸ਼ਕਾਮ ਕੰਮ ਕੀਤੇ ਹੁੰਦੇ ਹੈ ਈਸ਼ਰਨਾ ਦੇ ਨਿਸ਼ਕਾਮ ਕਰਮੇ ਵਾ ਤਰਿਆ ਹੋਇਆ ਵੱਡੇ ਭਾਗਾਂ ਵਾਲੇ ਬਣਾ ਦਿੰਦਾ ਹੈ ਕੋਲੀਆਂ ਦੀਆਂ ਵਾਸ਼ਨਾ ਸਾਰੀਆਂ ਮੁੱਕ ਜਾਂਦੀਆਂ ਹਨ ਪਰਮੇਸ਼ਰ ਦਾ ਮਨ ਦੀ ਇੱਛਾ ਹੋ ਜਾਂਦੀ ਹੈ ਇਉਂ ਵੱਡੇ ਭਾਗਾਂ ਵਾਲੇ ਪ੍ਰਾਪਤ ਹੁੰਦਾ ਹੈ